ਸਾਡੇ ਨੌਜਵਾਨ ਨੇ ਆ ਕੇ ਅੰਮ੍ਰਿਤ ਛਕਾਇਆ। ਸਾਡਾ ਨੌਜਵਾਨ ਦੁਬਈ ਤੋਂ ਆਇਆ, ਉਹਨੇ ਆ ਕੇ ਖਾਲਸਾ ਦੀ ਹੀਰ ਕੱਢੀ। ਉਹ ਨੌਜਵਾਨ ਨੇ ਆ ਕੇ ਬਾਣੇ ਪਵਾਏ। ਉਹ ਨੌਜਵਾਨ ਨੇ ਆ ਕੇ ਅਨੰਦਪੁਰ ਘਰ ਵਾਪਸੀ ਕਰਾਈ। ਉਹ ਨੌਜਵਾਨ ਤੇ ਉਹਨੂੰ 4 ਲੱਖ ਵੋਟ ਪਈ। ਉਹ ਨੌਜਵਾਨ ਨੂੰ ਜੇਲ੍ਹ ਕਰਤੀ। ਨੌਜਵਾਨ ਨੂੰ 4 ਲੱਖ ਵੋਟ ਪਈ। ਉਹ ਨੌਜਵਾਨ ਤੇ ਫੇਰ NSA ਲਾਤੀ। ਇਹਨਾਂ ਨੇ ਵਾਅਦੇ ਕੀਤੇ ਵੀ ਔਰਤਾਂ ਨੂੰ 1000 ਰੁਪਇਆ ਦੇਵਾਂਗੇ, ਕਿਸੇ ਨੂੰ 1000 ਰੁਪਇਆ ਨਹੀਂ ਮਿਲਿਆ, ਕਿਸੇ ਨੂੰ 1000 ਰੁਪਇਆ ਨਹੀਂ ਮਿਲਿਆ। ਮੁਰਗੀ ਮਰੀ ਦਾ ਮੁਆਵਜ਼ਾ ਦੇਵਾਂਗੇ। ਉਹ ਦੇਖੋ, ਦੇਖੋ ਸਮੇਂ ਦੀ ਸਰਕਾਰ ਨੂੰ। ਲਾਹਨਤ ਆ ਸਮੇਂ ਦੀ ਸਰਕਾਰ ਤੇ, ਲਾਹਨਤ ਆ ਤੇਰੇ ਤੇ, ਲਾਹਨਤ ਆ MLA ਤੇ, ਲਾਹਨਤ ਆ ਮੌਜੂਦਾ ਸਰਕਾਰ ਤੇ। ਆਮ ਆਦਮੀ ਪਾਰਟੀ ਮੁਰਦਾ। NSA ਰੱਦ ਕਰੋ, NSA ਰੱਦ ਕਰੋ, NSA ਰੱਦ ਕਰੋ।
ਇਹ ਵੋਟਾਂ ਇਸ ਤਰ੍ਹਾਂ ਨਹੀਂ ਮਿਲਦੀਆਂ, ਠੀਕ ਹੈ? ਆਪਾਂ ਹੱਥ ਜੋੜ ਰਹੇ ਆ, ਇਹ ਬਦਮਾਸ਼ੀ ਕਰਨ ਦੇ।